ਉੱਤਰ ਭਾਰਤ ਦੇ ਵਿੱਚ ਚੱਲ ਰਹੀ ਸ਼ੀਤ ਲਹਿਰ ਅਤੇ ਪੈ ਰਹੀ ਸੰਘਣੀ ਧੁੰਦ ਦੀ ਵਜ੍ਹਾ ਦੇ ਨਾਲ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਿਲ ਹੋ ਚੁੱਕਿਆ ਸੀ, ਜਿਸ ਦੇ ਚਲਦੇ ਸੜਕਾਂ ਤੇ ਵਿਜ਼ਿਬਿਲਿਟੀ ਵੀ ਘੱਟ ਦਿਖਾਈ ਦੇ ਰਹੀ ਸੀ। ਪਰ ਹੁਣ ਬੀਤੀ ਰਾਤ ਤੋਂ ਹੋ ਰਹੀ ਬਰਸਾਤ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਜਿਹੜੀ ਹੈ ਉਹ ਜ਼ਰੂਰ ਦਿੱਤੀ ਹੈ। ਦੱਸ ਦਈਏ ਕਿ ਪਿਛਲੇ ਦਿਨੀਂ ਲਗਾਤਾਰ ਪੈ ਰਹੀ ਕੜਾਕੇ ਦੀ ਠੰਡ ਅਤੇ ਧੁੰਦ ਦੀ ਵਜ੍ਹਾ ਦੇ ਨਾਲ ਜ਼ਿਲ੍ਹੇ ਦੇ ਵਿੱਚ ਖਾਂਸੀ, ਜ਼ੁਕਾਮ ਅਤੇ ਬੁਖਾਰ ਦੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਸੀ, ਜਿਸ ਦੇ ਚਲਦੇ ਡਾਕਟਰਾਂ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਜੇਕਰ ਲੋੜ ਹੋਵੇ ਤਾਂ ਹੀ ਘਰੋਂ ਨਿਕਲੋ, ਕਿਉਂਕਿ ਸੁੱਕੀ ਠੰਡ ਦੀ ਵਜ੍ਹਾ ਦੇ ਨਾਲ ਇਹ ਪਰੇਸ਼ਾਨੀ ਜਿਹੜੀ ਹੈ ਉਹ ਆ ਰਹੀ ਹੈ। ਪਰ ਬੀਤੀ ਰਾਤ ਤੋਂ ਹੋ ਰਹੀ ਬਰਸਾਤ ਦੇ ਨਾਲ ਲੋਕਾਂ ਨੂੰ ਇਹਨਾਂ ਬਿਮਾਰੀਆਂ ਤੋਂ ਨਿਜਾਤ ਜਿਹੜੀ ਹੈ ਉਹ ਮਿਲੇਗੀ। ਇਸ ਦਾ ਫਾਇਦਾ ਕਿਤੇ ਨਾ ਕਿਤੇ ਕਿਸਾਨਾਂ ਨੂੰ ਵੀ ਮਿਲਦਾ ਹੋਇਆ ਦਿਸ ਰਿਹਾ ਹੈ, ਕਿਉਂਕਿ ਬਰਸਾਤ ਨਾ ਹੋਣ ਦੀ ਵਜ੍ਹਾ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਮੁਰਝਾ ਰਹੀਆਂ ਸੀ ਅਤੇ ਇਸ ਬਰਸਾਤ ਦੀ ਵਜ੍ਹਾ ਦੇ ਨਾਲ ਹੁਣ ਉਹਨਾਂ ਦੀਆਂ ਫਸਲਾਂ ਮੁੜ ਇੱਕ ਵਾਰ ਖੜੀਆਂ ਹੁੰਦੀਆਂ ਦਿਸਣਗੀਆਂ। ਕਹਿ ਸਕਦੇ ਹਾਂ ਕਿ ਬੀਤੀ ਰਾਤ ਤੋਂ ਹੋ ਰਹੀ ਬਰਸਾਤ ਨੇ ਜਿੱਥੇ ਆਮ ਜਨਤਾ ਨੂੰ ਰਾਹਤ ਦਿੱਤੀ ਹੈ, ਉੱਥੇ ਹੀ ਕਿਸਾਨਾਂ ਲਈ ਵੀ ਵਰਦਾਨ ਬਣ ਕੇ ਸਾਹਮਣੇ ਆਈ ਹੈ। ਕਮੈਂਟ ਕਰਕੇ ਤੁਸੀਂ ਵੀ ਦੱਸੋ ਕਿ ਕੱਲ੍ਹ ਤੁਹਾਡੇ ਇਲਾਕੇ 'ਚ ਕਿੰਨੀ ਬਰਸਾਤ ਹੋਈ ਹੈ।
ਮੇਰਾ ਨਾਮ ਜੀ ਵਿਕਰਮ ਅਗਨੀਹੋਤਰੀ ਹੈ। ਜਿਸ ਤਰ੍ਹਾਂ ਕਿ ਪਿੱਛੇ ਦਿਨਾਂ ਤੋਂ ਤੁਸੀਂ ਦੇਖਿਆ ਕਿ ਬਾਰਿਸ਼ ਨਹੀਂ ਹੋ ਰਹੀ ਸੀ, ਜਿਹਦੇ ਕਰਕੇ ਮਰੀਜ਼, ਬਲਕਿ ਲੋਕੀ ਬਹੁਤ ਬਿਮਾਰ ਹੋ ਰਹੇ ਸੀ। ਸਰਦੀ ਜ਼ੁਕਾਮ ਕਰਕੇ ਉਹਨਾਂ ਨੂੰ ਬਹੁਤ ਦਿੱਕਤ ਆ ਰਹੀ ਸੀ, ਜਿਸ ਕਰਕੇ ਅੱਜ ਬਾਰਿਸ਼ ਹੋਈ ਹੈ ਤੇ ਇਹਦੇ ਕਰਕੇ ਉਹਨਾਂ ਨੂੰ ਇਸ ਚੀਜ਼ ਤੋਂ ਛੁਟਕਾਰਾ ਮਿਲੇਗਾ ਤੇ ਜਿਹੜੀ ਕਿਸਾਨਾਂ ਦੀ ਫਸਲਾਂ ਖਰਾਬ ਹੋ ਰਹੀਆਂ ਸੀ, ਉਹ ਵੀ ਉਹਨਾਂ ਨੂੰ ਇਸ ਚੀਜ਼ ਤੋਂ ਵੀ ਛੁਟਕਾਰਾ ਮਿਲੇਗਾ ਜੀ।
ਕੱਲ੍ਹ ਰਾਤ ਦੀ ਬਾਰਿਸ਼ ਪੈ ਰਹੀ ਹੈ, ਨਿੱਕੀ ਨਿੱਕੀ ਬਾਰਿਸ਼ ਹੋ ਰਹੀ ਹੈ, ਹੁਣ ਵੀ ਬਾਰਿਸ਼ ਹੋ ਰਹੀ ਹੈ। ਸੁੱਕੀ ਠੰਡ ਪੈਣ ਨਾਲ ਲੋਕੀ ਬਹੁਤ ਜ਼ਿਆਦਾ ਬਿਮਾਰ ਹੋ ਰਹੇ ਸੀ ਔਰ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈਗੀ ਤੇ ਹੁਣ ਨਿੱਕੀ ਨਿੱਕੀ ਕੱਲ੍ਹ ਰਾਤ ਦੀ ਬਾਰਿਸ਼ ਲੱਗੀ ਹੈਗੀ ਹੈ, ਇਹਨਾਂ ਲੋਕਾਂ ਨੂੰ ਰਾਹਤ ਮਿਲੇਗੀ ਬਾਰਿਸ਼ ਨਾਲ। ਲੋਕੀ ਜਿਹੜੇ ਬਹੁਤ ਜ਼ਿਆਦਾ ਬਿਮਾਰ ਹੋ ਰਹੇ ਸੀ, ਇਹਨਾਂ ਥੋੜ੍ਹਾ ਜਿਹਾ ਫਰਕ ਵੀ, ਅਸਰ ਵੀ ਲੱਗੇਗਾ ਲੋਕਾਂ ਨੂੰ, ਫਰਕ ਪਏਗਾ ਇਸ ਚੀਜ਼ ਤੋਂ। ਔਰ ਜਿਹੜੇ ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਗਿਆ ਹੈਗਾ ਕਿ 1 ਫਰਵਰੀ ਤੋਂ ਲੈ ਕੇ 4 ਫਰਵਰੀ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਹੈ। ਇਹਨਾਂ ਲੋਕਾਂ ਦਾ ਜਿਹੜਾ ਕਾਰੋਬਾਰ ਠੱਪ ਪਿਆ ਸੀ, ਉਹ ਵੀ ਥੋੜ੍ਹਾ ਰੌਣਕ ਹੋਏਗੀ ਬਾਜ਼ਾਰਾਂ 'ਚ, ਕਿਉਂਕਿ ਰੌਣਕ ਬਿਲਕੁਲ ਨਹੀਂ ਹੈਗੀ ਬਾਜ਼ਾਰਾਂ ਦੇ ਵਿੱਚ, ਕਿਉਂਕਿ ਇਸ ਕਰਕੇ ਕਿ ਠੰਡ ਕਰਕੇ ਲੋਕੀ ਬਹੁਤ ਜ਼ਿਆਦਾ ਬਿਮਾਰ ਸੀ ਔਰ ਬਾਹਰ ਨਹੀਂ ਆ ਰਹੇ। ਹੁਣ ਬਾਰਿਸ਼ ਅੱਜ ਲਗਾਤਾਰ ਸ਼ੁਰੂ ਹੈ, ਨਿੱਕੀ ਨਿੱਕੀ ਬਾਰਿਸ਼ ਹੋ ਰਹੀ ਹੈ, ਇਹਦੇ ਕਰਕੇ ਜਿਹੜਾ ਕਾਰੋਬਾਰ 'ਚ ਆ ਉਹ ਬਹੁਤ ਜ਼ਿਆਦਾ ਵਾਧਾ ਹੋਏਗਾ।
ਜਿਹੜੀ ਬਰਸਾਤ ਹੋ ਰਹੀ ਹੈ, ਬਹੁਤ ਵਧੀਆ ਕਾਰਨ ਹੈ, ਇਹ ਹੋਣੀ ਚਾਹੀਦੀ ਸੀ। ਸੁੱਕੀ ਠੰਡ ਪੈ ਰਹੀ ਸੀ, ਸੁੱਕੀ ਠੰਡ ਦੇ ਕਾਰਨ ਲੋਕੀ ਬਿਮਾਰ ਹੋ ਰਹੇ ਸੀ ਬਹੁਤ ਜ਼ਿਆਦਾ। ਉਹ ਸੁੱਕੀ ਠੰਡ ਥੋੜ੍ਹੀ ਖਤਮ ਹੋਏਗੀ ਬਰਸਾਤ ਪੈਣ ਦੇ ਕਾਰਨ। ਹੁਣ ਬਰਸਾਤ ਖਤਮ ਹੋਏਗੀ 4 ਤਰੀਕ, 4 ਫਰਵਰੀ ਤੋਂ ਬਾਅਦ ਹੀ, 4 ਫਰਵਰੀ ਤੋਂ ਬਾਅਦ ਬਰਸਾਤ ਖਤਮ ਹੋਏਗੀ ਤੇ ਉਸ ਤੋਂ ਬਾਅਦ ਮੌਸਮ ਸਾਡਾ ਸਿਰਫ ਬਿਲਕੁਲ ਸਾਫ਼ ਹੋ ਜਾਏਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।